ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦਾ ਫਰਮਾਨ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਇਹ ਸੰਦੇਸ਼ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਜਦੋਂ ਵੀ ਕਦੀ ਪੰਥ ਵਿੱਚ ਜਾਂ ਗੁਰਸਿੱਖਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਮਤਭੇਦ ਹੋਵੇ ਤੇ ਮਹਾਰਾਜ ਸਾਹਿਬ ਕਹਿੰਦੇ ਵੀ ਉਦੋਂ ਤੁਸੀਂ ਦਰੀ ਤੇ ਬੈਠ ਜਾਓ, ਸਾਰੇ ਗੁਰਸਿੱਖ ਆਪਣੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੇ ਆਪਣੇ ਵਖਰੇਵੇਂ ਜਿਹੜੇ ਉਹ ਦੂਰ ਕਰੋ। ਤੇ ਅੱਜ ਇਸੇ ਵਿਸ਼ੇ ਤੇ ਅਸੀਂ ਖਾਸ ਬੇਨਤੀ ਕਰ ਰਹੇ ਹਾਂ। ਮਹਾਂਪੁਰਸ਼ਾਂ ਦੇ ਸਥਾਨ ਤੇ ਸਾਰੀਆਂ ਸੰਗਤਾਂ ਜੁੜੀਆਂ ਹੈ। ਮੇਰੇ ਨਾਲ ਬਾਬਾ ਜਸਦੇਵ ਸਿੰਘ ਜੀ ਲੋਹਟ ਬੱਦੀ ਗੁਰਦੁਆਰਾ ਬੁੱਢਾ ਸਰ ਤੋਂ ਅਸੀਂ ਬੇਨਤੀ ਕਰ ਰਹੇ ਹਾਂ, ਜੋ ਕਿ ਇਸ ਵਕਤ ਸਾਡੇ ਕਿਸਾਨ ਵੀਰ ਕਾਫੀ ਦੇਰ ਦੇ ਜਦੋਜਹਿਦ ਕਰ ਰਹੇ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਜਿਹਦੇ ਵਿੱਚ ਸਤਿਕਾਰਯੋਗ ਭਾਈ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਆਪਣੀ ਭੁੱਖ ਹੜਤਾਲ ਸ਼ੁਰੂ ਕੀਤੀ ਹੈ ਮੰਗਾਂ ਨੂੰ ਲੈ ਕੇ। ਤੇ ਜਿਵੇਂ ਤੁਸੀਂ ਵੇਖਦੇ ਹੋ ਕਿ ਕੱਲਿਆਂ ਕੱਲਿਆਂ ਦਾ ਕੁਝ ਨਹੀਂ ਬਣਨਾ, ਜਦੋਂ ਸਮੁੱਚੇ ਤੌਰ ਤੇ ਸਾਡੇ ਕਿਸਾਨ ਆਗੂ ਸਾਰੇ ਇਕੱਠੇ ਹੋ ਕੇ ਤੇ ਦਿੱਲੀ ਵਿਖੇ ਮੋਰਚਾ ਲਾਇਆ ਸੀ ਤੇ ਆਪਣਾ ਮਸਲਾ ਹੱਲ ਕਰਾਇਆ ਸੀ, ਭਾਵੇਂ ਉਦੋਂ ਵੀ ਟਾਈਮ ਲੱਗਾ ਸੀ, ਪਰ ਏਜੰਸੀਆਂ ਨੂੰ ਪਤਾ ਸੀ ਕਿ ਸਾਰੇ ਕਿਸਾਨ ਆਗੂ ਇਕੱਠੇ ਹੋ ਕੇ ਕੰਮ ਕਰ ਰਹੇ ਤੇ ਗੱਲ ਮੰਨਣੀ ਪੈਣੀ ਹੈ। ਸੋ ਇਸ ਵੇਲੇ ਮੈਂ ਅੱਜ ਬੇਨਤੀ ਇਕੱਲੇ ਕਿਸਾਨ, ਆਮ ਕਿਸਾਨਾਂ ਨੂੰ ਨਹੀਂ ਕਰ ਰਿਹਾ। ਇਸ ਵਕਤ ਸਾਡੀ ਜਿਹੜੀ ਇਹ ਸਾਰੇ ਸਿੱਖਾਂ ਦੀ ਬੇਨਤੀ ਆ, ਕਿਸਾਨਾਂ ਦੇ ਆਗੂਆਂ ਨੂੰ ਆ। ਇਕੱਲੇ ਇਕੱਲੇ ਕਿਸਾਨ ਤਾਂ ਕਾਫੀ ਹੱਦ ਤੱਕ ਇਸ ਗੱਲ ਨੂੰ ਸਮਝਦੇ ਆ ਕਿ ਤੁਹਾਡੇ ਆਪਣੇ ਵੈਸੇ ਭਾਵੇਂ ਵਖਰੇਵੇਂ ਹੋਣ, ਤੁਹਾਡੀਆਂ ਮੰਗਾਂ ਗਲਤ ਨਹੀਂ ਹਨ। ਸੋ ਅਸੀਂ ਵੀ ਅੱਜ ਇੱਥੋਂ ਗੁਰਦੁਆਰਾ ਸਾਹਿਬ ਤੋਂ ਦਾਸ ਭਾਈ ਗੁਰਦੇਵ ਸਿੰਘ ਔਰ ਸੰਤ ਬਾਬਾ ਜਸਦੇਵ ਸਿੰਘ ਜੀ ਔਰ ਸਮੁੱਚੇ ਮੈਂਬਰ ਪੰਚਾਇਤ, ਨਗਰ ਪੰਚਾਇਤ, ਸਾਰੇ ਹੀ ਗੁਰਸਿੱਖਾਂ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਕਿ ਕਿਸਾਨ ਆਗੂਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਵਖਰੇਵੇਂ ਦੂਰ ਕਰਕੇ ਤੇ ਇੱਕ ਵਾਰ ਇਕੱਠੇ ਹੋ ਕੇ ਹੰਭਲਾ ਮਾਰੋ, ਤਾਂ ਕਿ ਸਾਡੀਆਂ ਫਸਲਾਂ ਤੇ ਨਸਲਾਂ ਦੀ ਜਿਹੜੀ ਲੜਾਈ ਹੈ ਉਹਨੂੰ ਆਪਾਂ ਜਿੱਤ ਸਕੀਏ। ਜੇਕਰ ਆਪਾਂ ਇਕੱਲੇ ਇਕੱਲੇ ਰਹੇ ਤੇ ਆਪਣੀ ਗੱਲ ਨਹੀਂ ਬਣਨੀ। ਸੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਕਾਫੀ ਜ਼ਿਆਦਾ ਵਿਗੜਦੀ ਜਾ ਰਹੀ ਆ। ਉਹ ਨਾ ਹੋਵੇ ਕਿ ਆਪਣੇ ਕੋਈ ਇੱਕ ਵਧੀਆ ਕਿਸਾਨ ਨੇਤਾ ਹੱਥਾਂ ਚੋਂ ਨਿਕਲ ਜਾਏ ਤੇ ਫਿਰ ਆਪਾਂ ਇਕੱਠੇ ਹੋਏ ਤੇ ਕੀ ਹੋਏ। ਸੋ ਇਸ ਕਰਕੇ ਸਾਰੇ ਹੀ ਕਿਸਾਨ ਆਗੂ ਸਿਆਣੇ ਹਨ। ਸੌ ਮਤਭੇਦ ਹੁੰਦੇ ਹਨ, ਘਰ ਵਿੱਚ ਦੋ ਭਾਂਡੇ ਖੜਕਦੇ ਰਹਿੰਦੇ ਆ, ਕੋਈ ਵੱਡੀ ਗੱਲ ਨਹੀਂ। ਇਹ ਵਿਚਾਰਕ ਮਤਭੇਦ ਆ, ਕਿਸੇ ਦੀ ਕੋਈ ਨਿੱਜੀ ਲੜਾਈ ਨਹੀਂ। ਸੋ ਸਾਡੀ ਬੇਨਤੀ ਹੱਥ ਜੋੜ ਕੇ ਸਾਰੇ ਕਿਸਾਨ ਆਗੂਆਂ ਨੂੰ ਬਈ ਤੁਸੀਂ ਕਿਰਪਾ ਕਰਕੇ ਇਹ ਜਿਹੜੇ ਇਸ ਵੇਲੇ ਮੋਰਚਾ ਲੱਗਾ ਵਾ, ਆਪ ਦਾ ਰਾਏ ਮਸ਼ਵਰਾ ਕਰਕੇ ਸਾਂਝੇ ਤੌਰ ਤੇ ਤੁਸੀਂ ਕਾਲ ਦਿਓ ਤਾਂ ਕਿ ਸਾਰੇ ਕਿਸਾਨ ਆਗੂ ਜਿਹੜੇ, ਸਾਰੇ ਕਿਸਾਨ ਜਿਹੜੇ ਆ, ਉਹ ਕਿਸੇ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਂਝਾ ਮੋਰਚਾ ਲਾ ਕੇ ਤੇ ਇਹਦੇ ਵਿੱਚ ਜਿੱਤ ਪ੍ਰਾਪਤ ਕਰਨ। ਅੱਜ ਨਹੀਂ ਤਾਂ ਕੱਲ੍ਹ ਸਾਰਿਆਂ ਨੂੰ ਕੱਲਿਆਂ ਕੱਲਿਆਂ ਨੂੰ ਜੇ ਕੰਮ ਕਰੋਗੇ ਤੇ ਇਦਾਂ ਹੀ ਮਾਰੇ ਜਾਵਾਂਗੇ। ਸੋ ਏਕਤਾ ਦੀ ਬਹੁਤ ਵੱਡੀ ਲੋੜ ਹੈ। ਸੋ ਇਸ ਕਰਕੇ ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ, ਅਸੀਂ ਸਾਰੇ ਸਪੋਰਟ ਕਰਦੇ ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹਨਾਂ ਦੀ, ਕਿਉਂਕਿ ਉਹਨਾਂ ਨੇ ਬਹੁਤ ਵੱਡਾ ਸਟੈਪ ਚੁੱਕਿਆ। ਸਾਧ ਸੰਗਤ ਜੀ, ਇਹ ਕੋਈ ਸੌਖੀ ਗੱਲ ਨਹੀਂ ਹੁੰਦੀ। ਚੌਵੀ ਘੰਟਿਆਂ ਵਿੱਚੋਂ ਬਾਰਾਂ ਘੰਟਿਆਂ ਵਿੱਚ ਪ੍ਰਸ਼ਾਦਾ ਨਾ ਨਾ ਮਿਲੇ ਤੇ ਬੰਦੇ ਨੂੰ ਪਤਾ ਲੱਗ ਜਾਂਦਾ, ਪਰ ਭਾਈ ਸਾਹਿਬ ਨੂੰ ਅੱਜ ਮੇਰੇ ਖਿਆਲ ਸਤਾਰਾਂ ਅਠਾਰਾਂ ਦਿਨ ਹੋ ਗਏ ਆ। ਸੋ ਇਸ ਕਰਕੇ ਉਹ ਬੜੇ ਜੁਝਾਰੂ ਯੋਧੇ ਨੇ। ਸੋ ਆਪ ਸਾਰੇ ਆਪਣੇ ਵਖਰੇਵੇਂ ਦੂਰ ਕਰਕੇ ਉਹਨਾਂ ਦਾ ਸਾਥ ਦੇਣ ਦੀ ਕਿਰਪਾਲਤਾ ਕਰੋ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀਆਂ ਜਿਹੜੀਆਂ ਇਹ ਸ਼ੁਭ ਮਨੋਕਾਮਨਾਵਾਂ ਹਨ, ਕੋਈ ਤੁਹਾਡੀਆਂ ਨਿੱਜੀ ਨਹੀਂ, ਸ਼ੁਭ ਮਨੋਕਾਮਨਾਵਾਂ ਸਾਰੀਆਂ ਹੀ ਪੂਰੀਆਂ ਕਰਨ ਤੇ ਜੋ ਤੁਸੀਂ ਫਸਲਾਂ ਤੇ ਨਸਲਾਂ ਦੀ ਲੜਾਈ ਲੜ ਰਹੇ ਹੋ ਉਹਦੇ ਵਿੱਚ ਤੁਹਾਨੂੰ ਜਿੱਤ ਪ੍ਰਾਪਤ ਹੋਵੇ। ਅਸੀਂ ਕਿਸਾਨ ਆਗੂਆਂ ਦੇ ਲਈ ਇੱਕ ਭਰਵਾਂ ਜੈਕਾਰਾ ਲਾ ਕੇ ਤੁਹਾਡਾ ਸਹਿਯੋਗ ਕਰਦੇ ਹਾਂ। ਜਿੱਥੇ ਵੀ ਸੇਵਾ ਲਾਓਗੇ, ਪਹਿਲਿਆਂ ਮੋਰਚਿਆਂ ਵਿੱਚ ਵੀ ਅਸੀਂ ਕੀਰਤਨ ਦੀ ਸੇਵਾ ਨਿਭਾਈ ਸੀਗੀ, ਹੁਣ ਵੀ ਜਿੱਥੇ ਤੁਸੀਂ ਸੇਵਾ ਲਾਓਗੇ ਤੁਹਾਡੇ ਨਾਲ ਅਸੀਂ ਹਮੇਸ਼ਾ ਖੜ੍ਹੇ ਹਾਂ ਜੀ। ਸਾਰੀ ਸੰਗਤਾਂ ਤਕੜੇ ਹੋ ਕੇ ਆਪ ਜੀ ਇਸ ਲੜਾਈ ਵਿੱਚ ਯੋਗਦਾਨ ਪਾਓ। ਆਓ ਜੀ ਸਾਰੇ ਜੈਕਾਰੇ ਛੱਡ ਕੇ ਸਾਥ ਦਈਏ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।